ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਲੈ ਕੇ ਆਏ ਫਿਰ ਇੱਕ ਵੀਡੀਓ ਕਮਾਲ ਜੀ। ਹੋਰ ਜੀ ਸਾਰੇ ਤੁਸੀਂ ਠੀਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ waheguru ਤੁਹਾਡੇ ਤੇ ਕਿਰਪਾ ਬਣਾਈ ਰੱਖੇ। ਤੇ ਟਾਈਮ ਹੋ ਗਿਆ ਮਾਰਨਿੰਗ ਦੇ 6:45 ਤੇ ਬੱਚੇ ਗਏ ਸਕੂਲ, ਤੇ ਉਸ ਤੋਂ ਬਾਅਦ ਹੁਣ ਬਾਬਾ ਜੀ ਦਾ ਆਇਆ ਸੀ ਫੋਨ, ਕਹਿੰਦੇ ਵੀ ਆ ਜਾਓ ਜਲਦੀ, ਤੇ ਪਾਈਪਾਂ ਜਿਹੜੀਆਂ ਆਪਾਂ ਕੱਲ੍ਹ ਪਰਦਿਆਂ ਵਾਲੀਆਂ ਲੈ ਕੇ ਆਂਦੀਆਂ ਸੀ ਵੀ ਉਹ ਲਾਉਣੀਆਂ ਤੇ ਸ਼ਾਮ ਨੂੰ ਅੱਜ ਆਉਣੇ ਪਰਦੇ। ਤੇ ਉਹ ਕਹਿੰਦੇ ਵੀ ਆਪਾਂ ਪਾਈਪਾਂ ਪਹਿਲਾਂ ਲਾ ਲਈਏ। ਮੈਂ ਕਿਹਾ ਚਲੋ ਮੈਂ ਆ ਗਿਆ 5-7 ਮਿੰਟ 'ਚ। ਤੇ ਹੁਣ ਆਪਾਂ ਸੁਬਾਹ ਵਾਲੀ ਚਾਹ ਪੀਣੀ ਆ ਤੇ ਆਪਾਂ ਪੀਂਦੇ ਆ ਚਾਹ। ਚਲੋ ਵੀ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਪੀ ਜਾਂਦੇ ਜੀ ਚਾਹ?
ਹਾਂਜੀ, ਪੀ ਜਾਂਦੇ।
ਚਲੋ ਪੀ ਲਓ ਚਾਹ, ਤੇ ਮੈਂ ਫਿਰ ਚੱਲਦਾ ਗੁਰਦੁਆਰਾ ਸਾਹਿਬ।
ਹਾਂਜੀ।
ਠੀਕ ਹੈ, ਤੇ ਓਕੇ, ਫਿਰ ਮੈਂ ਰੋਟੀ ਖਾਣੀ ਆਉਂਗਾ। ਓਕੇ।
ਠੀਕ ਹੈ ਜੀ।
ਹਾਂਜੀ, ਤੇ ਆਪਾਂ ਆ ਗਏ ਸੀ ਗੁਰਦੁਆਰਾ ਸਾਹਿਬ ਅੱਜ ਸਵੇਰ ਸਵੇਰ ਹੀ 7 ਵਜੇ। ਤੇ ਹੁਣ ਆਪਾਂ ਇੱਧਰ ਪਾਈਪਾਂ ਦੀ ਕਰਦੇ ਹਾਂ ਕਟਾਈ। ਇੱਧਰ ਗੰਮਾ ਸੇਠ ਵੀ ਅੱਜ ਆਪਣੇ ਨਾਲ ਪੂਰੀ ਸੇਵਾ ਕਰਾ ਰਿਹਾ। ਹੋਰ ਗੰਮਾ ਕੀ ਹਾਲ ਆ?
ਠੀਕ ਆ ਬਈ, ਵਧੀਆ।
ਤੇ ਅੱਜ ਆਪਾਂ ਲਾਉਂਦੇ ਆ ਤੇ ਫਿਰ ਤੁਹਾਨੂੰ ਵਿਖਾਉਂਦੇ ਕਿਵੇਂ ਕਿਵੇਂ ਲਾਉਂਦੇ ਆ ਫਿਰ ਪਰਦੇ। ਠੀਕ ਆ ਬਾਬਾ ਜੀ, ਹੋਰ ਕਾਇਮ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਸ਼ਾਮ ਤੱਕ ਪਰਦੇ ਆ ਜਾਣਗੇ, ਫਿਰ ਆਪਾਂ ਪਰਦੇ ਵੀ ਪਾ ਦਿਆਂਗੇ। ਤੇ ਆ ਪਾਈਪਾਂ ਦਾ ਕੰਮ ਹੋ ਗਿਆ ਡਨ। ਆ ਪਾਈਪਾਂ ਸਾਰੀਆਂ ਸਟੀਲ ਦੀਆਂ ਪਾਤੀਆਂ ਕੱਟ ਕੇ, ਕਿਉਂਕਿ 12 ਫੁੱਟੀਆਂ ਸੀ, 10-10 ਪੈਣੀਆਂ ਸੀ। ਆ ਸਾਰਾ ਕੰਪਲੀਟ ਕਰਤਾ ਤੇ ਹੁਣ ਜਦੋਂ ਸ਼ਾਮ ਨੂੰ ਪਰਦੇ ਆ ਜਾਣਗੇ ਫਿਰ ਆਪਾਂ ਪਰਦੇ ਵੀ ਪਾ ਦਿਆਂਗੇ। ਤੇ ਗੰਮੇ ਨੇ ਪੂਰੀ ਬਈ ਸੇਵਾ ਕੀਤੀ ਆ, ਗੰਮੇ ਦਾ ਦਿਲੋਂ ਧੰਨਵਾਦ। ਗੰਮੇ ਨੂੰ ਮੈਂ ਇੱਕ ਵਾਰੀ ਕਿਹਾ, ਮੈਂ ਕਿਹਾ ਆ ਜਾ ਨਾਲ ਪਾਈਪਾਂ ਕਟਵਾ ਦੇ, ਗੰਮਾ ਉਦੋਂ ਹੀ ਆ ਗਿਆ ਬਈ, ਇਹ ਜਵਾਬ ਨਹੀਂ ਦਿੰਦਾ ਆਪਾਂ ਨੂੰ। waheguru ਇਹਦੀ ਸੇਵਾ ਸਫਲ ਕਰੇ। ਹੋਰ ਗੰਮੇ ਠੀਕ ਠਾਕ ਘਰੇ ਸਾਰੇ?
ਠੀਕ ਆ ਬਈ, ਵਧੀਆ ਵਧੀਆ। ਤੂੰ ਦੱਸ।
ਚਲੋ ਬਸ ਵਧੀਆ ਠੀਕ ਠਾਕ। ਪਾਈਪਾਂ ਪਾਤੀਆਂ ਤੇ ਹੁਣ ਇਹਨੂੰ ਮੈਂ ਕਿਹਾ ਵੀ ਜਦੋਂ ਪਰਦੇ ਆ ਗਏ ਤੇ ਮੇਰੇ ਨਾਲ ਹੈਲਪ ਕਰਾ ਜੀ, ਕਹਿੰਦਾ ਚੱਲ ਕੋਈ ਗੱਲ ਨਹੀਂ। ਹਾਂਜੀ, ਤੇ ਆਪਾਂ ਗੁਰਦੁਆਰਾ ਸਾਹਿਬ ਜੀ ਤੋਂ ਆ ਗਏ ਸੀ ਘਰ, ਤੇ ਉਹ ਆਪਾਂ ਸ਼ਾਮ ਨੂੰ ਕੰਮ ਕਰਾਂਗੇ ਜਿਹੜਾ ਆਪਣਾ ਰਹਿੰਦਾ, ਤੇ ਕੁਛ ਕੰਮ ਆਪਾਂ ਕੰਪਲੀਟ ਕਰ ਆਏ ਆ। ਤੇ ਅੱਜ ਆਪਣੇ ਘਰੇ ਆਉਣਾ ਸੀ ਰਿਸ਼ਤੇਦਾਰਾਂ ਨੇ, ਆਪਣੀ ਭੂਆ ਜੀ ਨੇ ਆਉਣਾ ਸੀ ਤੇ ਉਹਨਾਂ ਦੇ ਬੇਟੇ ਨੇ ਆਉਣਾ ਸੀ ਤੇ ਇੱਕ ਭਾਜੀ ਤੇ ਭੈਣ ਨੇ ਵੀ ਆਉਣਾ ਸੀ। ਤੇ ਮਿਲਾਉਂਦੇ ਆ ਫਿਰ ਤੁਹਾਨੂੰ ਉਹਨਾਂ ਨਾਲ, ਜੇ ਕਲਿੱਪ ਬਣਾਈ ਤਾਂ ਜ਼ਰੂਰ ਦਿਖਾਵਾਂਗੇ, ਕਿਉਂ ਕਈ ਵਾਰੀ ਕੋਈ ਸੰਗ ਜਾਂਦਾ। ਕੱਲ੍ਹ ਸੀ ਕਰਵਾ ਚੌਥ ਤੇ ਪਤੀ ਦੇ ਪਰਮੇਸ਼ਰ ਦੀ ਹੋਈ ਆ ਪੂਰੀ ਪੂਜਾ, ਤੇ ਅੱਜ ਉਹੀ ਕਹੀ ਕੁਹਾੜਾ ਤੇ ਉਹੀ ਸਾਰਾ ਕੁਛ ਤੇ ਉਹੀ ਧੱਕਾ ਮੁੱਕੀ ਤੇ ਉਹੀ ਗਾਲਾਂ ਤੇ ਉਹੀ ਡੰਡਾ ਕੁੰਡਾ, ਤੇ ਅੱਜ ਪਤੀ ਦੀ ਹੋ ਰਹੀ ਆ ਦੂਜੀ ਸੇਵਾ।
ਠੀਕ ਠਾਕ, ਵਧੀਆ ਜੀ।
ਹੋਰ ਕਿਵੇਂ ਵੀਡੀਓ ਵੇਖਦੇ ਆ ਆਪਣੀਆਂ?
ਹਾਂਜੀ ਹਾਂਜੀ, ਵਧੀਆ ਵਧੀਆ ਵੀਡੀਓ ਸਾਰਾ ਕੁਝ।
ਕਾਇਮ ਆ ਕੰਮ?
ਹਾਂ, ਸਭ ਠੀਕ। ਝੋਨਾ ਝਾਨੇ ਵੇਖ ਲਏ ਨੇ, ਵਿਹਲੇ ਹੋਣਾ ਇੱਕ ਤਾਂ।
ਹਾਂ, ਵੇਚ ਲਿਆ ਝੋਨਾ?
ਹਾਂਜੀ ਹਾਂਜੀ ਹਾਂਜੀ, ਵੇਖ ਲਏ।
ਇਹਨਾਂ ਨੇ ਤਾਂ ਵੇਚ ਲਿਆ ਵੀ ਝੋਨਾ, ਇਹਨਾਂ ਨੇ ਲਾਇਆ ਸੀ 14 ਤੇ ਆਪਣੇ ਅਜੇ 10-15 ਦਿਨ ਲੱਗਣੇ।
ਫਸਲ ਦੇ ਬਹੁਤ ਪੈਸੇ ਵਟੀਂਦੇ ਪਏ ਨੇ ਐਤਕੀ ਜੀ। 2000, ਹਾਂ, 2000 ਤੇ 60 ਰੁਪਈਏ ਰੇਟ ਕੁਆਂਟਲ ਦਾ।
ਝਾੜ ਚੰਗਾ? ਅੱਛਾ।
ਤੇ 34-35 ਕੁਆਂਟਲ ਕਿੱਲੇ ਦਾ ਨਿਕਲਦਾ ਪਿਆ।
ਹਾਂ
ਕੁੱਲ ਮਿਲਾ ਕੇ 68-67 ਹਜ਼ਾਰ ਦਾ ਕਿੱਲੇ ਦਾ ਹੁੰਦਾ ਪਿਆ ਝੋਨਾ। ਬਹੁਤ ਫਸਲ 'ਚ ਪੈਸੇ ਨੇ।
ਹਾਂ ਹਾਂ।
ਖਰਚੇ ਹਿਸਾਬ ਨਾਲ ਕਰਿਆ ਕਰੋ, ਖਰਚਾ ਨਾ ਜ਼ਿਆਦਾ ਕਰਿਆ ਕਰੋ, ਸੋਚ ਹਿਸਾਬ ਕੇ ਕਰਿਆ ਕਰੋ ਖਰਚਾ ਤੇ ਫਾਲਤੂ ਖਰਚਾ ਨਾ ਕਰਿਆ ਕਰੋ।
ਇਹ ਵੀ ਸਾਡਾ ਬੰਦਾ ਖਰਚਾ ਬਹੁਤ ਘੱਟ ਕਰਦਾ ਤੇ ਆਮਦਨ ਵੱਧ ਲੈ ਜਾਂਦਾ, ਵੈਸੇ ਵੀ ਖਰਚਾ ਘੱਟ ਕਰਦਾ।
ਹਾਂਜੀ
ਤੇ ਇਹਦਾ ਕੰਮ ਕਾਰ ਨਿਬੜ ਗਿਆ ਤੇ ਆਪਣਾ ਝੋਨਾ ਰਹਿੰਦਾ ਤੇ ਇਹਨੇ ਤਾਂ ਵੱਢ ਕੇ ਵੇਚ ਵੀ ਲਿਆ, ਇਹਦਾ ਕੰਮ ਓਕੇ ਆ।
ਹਾਂਜੀ।
ਰੌਣੀ ਕਰਦੇ ਤੁਸੀਂ?
ਨਹੀਂ, ਹਾਂ, ਹੁਣ ਬਸ ਬੁੱਥੇ ਵਢਾ ਤੇ ਨੇ ਕੱਲ੍ਹ ਤੇ।
ਅੱਛਾ, ਤੇ ਪਾਣੀ ਛੱਡਣਾ।
ਇਸ ਹਾਂ, ਪਾਣੀ ਛੱਡਣਾ ਇਸ ਤੋਂ ਬਾਅਦ।
ਠੀਕ।
ਹੋਰ ਫਿਰ ਨਵੀਂ ਤਾਜੀ?
ਠੀਕ ਠਾਕ ਵਧੀਆ।
ਵੀਡੀਓ ਘੈਂਟ ਹੁੰਦੀਆਂ ਆਪਣੀਆਂ।
ਹਾਂਜੀ ਹਾਂਜੀ, ਵਧੀਆ।
ਇਹ ਆਪਣੀ ਸਪੋਰਟ ਘੱਟ ਕਰਦਾ, ਇਹਨੂੰ ਅੱਜ ਤੁਸੀਂ ਸਾਰੇ ਕਮੈਂਟ ਕਰਕੇ ਕਹੋ ਵੀ ਇਹ ਨਛੱਤਰ ਸਿੰਘ ਸਪੋਰਟ ਆਪਣੀ ਘੱਟ ਕਰਦਾ।
ਨਹੀਂ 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 ਜੀ, ਵਿਹਲੇ ਨਹੀਂ, ਹੁਣ ਕਰਾਂਗੇ ਬਸ ਵਾਧੂ ਬੰਦੇ।
ਹੁਣ ਬਸ ਠੀਕ ਹੈ, ਖਿੱਚ ਕੇ ਰੱਖ ਕੰਮ।
ਹਾਂ, ਚਲੋ ਠੀਕ ਹੈ ਜੀ।
ਚਲੋ ਠੀਕ ਆ, ਆਪਾਂ ਫਿਰ ਮਿਲਦੇ ਹਾਂ। ਬੜੇ ਕਹਿੰਦੇ ਹੁਣ ਛੇਤੀ ਜਾਣਾ, ਹੁਣ ਉਧਰ ਦੂਜੇ ਘਰੇ ਚੱਲੇ ਆ। ਅੱਧਾ ਘੰਟਾ ਬੈਠਾ ਮੇਰੇ ਕੋਲ, ਵੇਖ ਲਾ, ਚਾਹ ਹੀ ਪੀਤੀ ਕੱਲੀ, ਕਹਿੰਦਾ ਮੈਂ ਜਾਣਾ ਛੇਤੀ।
ਹੋਰ
ਹੋਰ ਭਾਜੀ ਕਿਵੇਂ ਕਾਇਮ ਏ?
ਵਧੀਆ, ਠੀਕ ਹੈ।
ਆ ਸਾਡਾ ਭਾਜੀ ਮਮਦੋਟ ਤੋਂ।
ਵਧੀਆ ਵਧੀਆ, ਠੀਕ ਠਾਕ, ਵਧੀਆ ਵਧੀਆ।
ਹੋਰ ਸੁਣਾਓ ਭਾਜੀ, ਠੀਕ ਠਾਕ? ਵਧੀਆ, ਚਲੋ ਵਧੀਆ ਹੀ ਚਾਹੀਦਾ। ਹੁਣ ਚੱਲੇ ਦੂਜੇ ਘਰੇ। ਹਾਂਜੀ, ਤੇ ਇੱਧਰ ਆਪਣਾ ਵਲੌਗ ਵੇਖੀ ਜਾਂਦੇ ਆ ਤੇ ਸਾਰਾ ਦਿਨ ਵਲੌਗ ਹੀ ਵੇਖਦੇ ਰਹਿੰਦੇ ਆ। ਹਾਂਜੀ, ਵੇਖੀ ਜਾਂਦੇ ਵਲੌਗ ਆਪਣਾ
ਹਾਂਜੀ। ਹਾਂਜੀ, ਵੇਖੀ ਜਾਂਦੀ ਹਾਂ।
ਤੇ ਬਣਾਓ ਚਾਹ ਪਾਣੀ, ਮੈਂ ਜਾਣਾ ਕਿਤੇ।
ਬਣਾਉਣੀ ਬਸ ਧਰ। ਹਾਂਜੀ, ਧਰਦੀ ਬਸ।
ਰੱਖ ਲਾਂਗੇ, ਰੱਖ ਲਾਂਗੇ। ਭੂਆ ਕਹਿੰਦੀ ਵੀ ਕੇਸ ਰੱਖੋ ਤੇ ਕੇਸ ਰੱਖਾਂਗੇ ਹੁਣ ਜ਼ਰੂਰ।
ਪਾ ਦੇ ਪਾ ਦੇਗਾ ਲੋਕਾਂ ਨੂੰ ਹੁਣੇ। ਸਤਿ ਸ਼੍ਰੀ ਅਕਾਲ।
ਚੰਗਾ ਭਾਬੀ। ਭਾਬੀ ਦੀ ਵੀ ਆਉਣੀ ਚਾਹੀਦੀ ਹੈ ਜਿਹੜੀ ਵੇਖਣਾ ਜਾ ਕੇ ਆਪਣਾ ਵਲੌਗ।
ਲੈ। ਇਹਨੇ ਤਾਂ ਵੇਖਣਾ ਇਹਦਾ ਹੋਰ ਕੰਮ ਸਾਰੇ ਛੱਡੇਗੀ ਨਾ ਤੇਰੀ ਵੇਖ।
ਭਾਬੀ ਆਈ ਸਪੈਸ਼ਲ ਵਲੌਗ ਦੇ ਵਿੱਚ ਆਉਣ, ਇਹ ਕਹਿੰਦੀ ਵੀਡੀਓ ਦੇ ਵਿੱਚ ਆਉਣਾ।
ਅੱਜ ਭਾਬੀ ਦਾ ਮਸਾਂ ਆਈ ਹੈ।
ਹਾਂ, ਭਾਬੀ ਤਾਂ ਮਸਾਂ ਆਈ, ਕਹਿੰਦੀ ਵਲੌਗ ਦੇ ਵਿੱਚ ਆਉਣਾ। ਮੈਂ ਕਿਹਾ ਚੱਲ ਆ ਜਾਓ ਬਈ।
ਆਹ ਡੋਰੀ ਕਿਸੇ ਬੰਦੇ ਕੋਲ ਨਹੀਂ ਹੈਗੀ, ਇਹ ਸਿਰਫ ਸਾਡੀ ਮਾਮੀ ਕੋਲ ਹੈ।
ਇਹਨੂੰ ਡੋਰੀ ਕਹਿੰਦੇ ਆ।
ਇਹ ਮਾਮੀ ਰਹਿੰਦੀ ਭਲੂਰ, ਇਹਦੇ ਕੋਲ ਡੋਰੀ। ਹੁਣ ਕੋਈ ਡੋਰੀ ਵਿਖਾ ਦੇ, ਮੈਂ 50,000 ਰੁਪਏ ਇਨਾਮ ਦਿਆਂਗਾ।
ਸਹੀ ਗੱਲ ਆ। ਅੱਛਾ, ਤੇ ਜੇ ਕਿਸੇ ਨੇ ਵਿਖਾਤੀ 50,000 ਲੱਗ ਜਾਣਾ।
ਚਲੋ ਵੇਖਾਂਗੇ।
ਹੁਣ ਮੁੱਕਰ ਗਿਆ ਬਾਈ। ਕਮੈਂਟ ਕਰਕੇ ਦੱਸਿਓ, 50,000 ਦੀ ਲੱਗੀ ਸ਼ਰਤ। ਇਹ ਹੁਣ ਨਛੱਤਰ ਬਈ 50,000 ਭਰੂਗਾ। ਆ ਡੋਰੀ ਬਈ ਜਰੂਰ ਕਮੈਂਟ ਕਰਕੇ ਤੇ ਵੀਡੀਓ ਬਣਾ ਕੇ ਭੇਜਿਓ।
ਇਹਦੇ ਵਿੱਚ ਸਾਡੀ ਮਾਮੀ ਚਾਹ ਠਾਰ ਠਾਰ ਦਿੰਦੀ ਸੀ, ਨਿੱਕੇ ਹੁੰਦੇ ਸੀ, ਆਉਂਦੇ ਹੁੰਦੇ ਸੀ ਮਾਮੀ ਕੋਲ। ਚਲੋ ਹੋਰ ਚੱਲ ਗਏ ਯਾਰ।
ਕਰਤੀਆਂ ਫਿਰ ਤਿਆਰੀਆਂ। ਮੈਂ ਤਾਂ ਆਖਿਆ ਚੱਲ ਅੱਜ ਰਹਿ ਜਾਓ, ਫੰਕਸ਼ਨ ਕਰਾਂਗੇ।
ਫਨ ਸ਼ਨ ਮਾਮੇ ਦੇ ਮੁੰਡੇ ਯਾਰ ਐਵੇਂ ਗੱਲਾਂ ਨਾਲ ਸਾਰ ਲੈਂਦੇ ਨੇ, ਕੁਛ ਨਹੀਂ ਕਰਦੇ ਐਵੇਂ ਬਸ
ਗੱਲਾਂ ਤੂੰ ਰਹਿ, ਫੇਰ ਹੀ ਫੰਕਸ਼ਨ ਕਰਾਂਗੇ। ਨਹੀਂ ਯਾਰ, ਉਹ ਦਿਨ ਫੌਜੀ ਵੀ ਆਇਆ ਤੇ ਮੈਂ ਕਿਹਾ ਆ ਜਾ, ਤੇ ਉਹ ਰਹਿੰਦੇ ਨਹੀਂ।
ਕਰ ਲੈਨੇ ਕਰਾ ਲੈਨੇ, ਕੁਛ ਨਹੀਂ ਐਵੇਂ ਤਾਂ ਬੋਤਲ ਅੱਗੇ ਪਈ ਹੋਵੇ।
ਚੱਲ ਰਹਿ, ਗੱਡੀ ਬੰਦ ਕਰ। ਇਹ ਉੱਤੋਂ ਉੱਤੋਂ ਕਰਦਾ ਹੁਣ, ਤੇ ਪਹਿਲਾਂ ਤਾਂ ਮੇਰਾ ਘਰੇ ਨਹੀਂ ਸਰਦਾ, ਕੰਮ ਹੈਗੇ ਜ਼ਿਆਦੇ।
ਹੂੰ ਹੂੰ ਮੱਝ ਸੂਈ ਭਰਾਵਾ ਸੱਜਣ।
ਅੱਛਾ, ਮੱਝ ਸੂਈ ਆ ਤੇ ਰਿਹਾ ਆਪਦਾ ਨਹੀਂ ਜਾਂਦਾ, ਨਾ ਮੇਰਾ ਲਾਉਂਦਾ ਯਾਰ।
ਹੋਰ ਫਿਰ ਦੀਵਾਲੀ ਨੂੰ ਆਵਾਂਗੇ ਯਾਰ ਪੱਕੀ।
ਪੱਕੀ ਗੱਲ ਹੈ? ਚੱਲ ਠੀਕ ਹੈ, ਚਲੋ ਆਜੋ।
ਠੀਕ ਹੈ ਜੀ।
ਇਹ ਕਹਿੰਦੇ ਵੀ ਅਸੀਂ ਬਸ ਜਾਣਾ। ਉਹਦਾ ਮੁੰਡਾ ਕਰਦਾ ਕਾਹਲੀ ਤੇ ਹਜੇ ਸਾਡੀਆਂ ਭਾਬੀ ਭੈਣ ਬੈਠੀਆਂ ਤੇ ਭਾਜੀ ਤਾਂ ਆ ਗਿਆ ਇੱਧਰ।
ਆਖਿਆ ਭਾਈ ਬਾਹ ਗੱਡੀ ਦੀ ਬਾਰੀ ਖੋਲ।
ਆਜੋ ਭਾਜੀ, ਆਜੋ, ਬੈਠੋ ਜੀ।
ਆ ਜਾਓ ਜੀ।
ਚਲੋ ਜੀ, ਚੰਗਾ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ, ਓਕੇ ਬਾਏ।
ਚੰਗਾ।
ਗਾਣ ਗੱਡੀ ਮਾਰਦੀ ਵੇਖੀ ਕਿਤੇ ਕੰਨੀ ਤੇ ਮੋੜੀ ਜੀ। ਆਂਦੀ ਹੈ ਪ੍ਰਾਹੁਣੇ ਆਏ ਸੀ ਤੇ ਭਾਂਡਿਆਂ ਦਾ ਫਿਰ ਸਾਡਾ ਖਲਾਰਾ ਪੈ ਗਿਆ ਤੇ ਹੁਣ ਤਾਈ ਸੰਭਾਲੀ ਜਾਂਦੀ ਵਿਚਾਰੀ। ਪ੍ਰਾਹੁਣਿਆਂ ਨਾਲ ਕੰਮ ਵੱਧ ਜਾਂਦਾ ਨਾ ਤਾਈ, ਹਨਾ, ਕੰਮ ਪੂਰਾ ਵੱਧ ਜਾਂਦਾ। ਡੋਰੀ ਬਈ ਸਾਡੇ ਘਰੇ ਬਹੁਤ ਪੁਰਾਣੀ ਹੈ, ਲਿਆ ਵਿਖਾਈਏ। ਆ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਦੇ ਨਾਲ ਚਾਹ ਕੌਣ ਪਾਉਂਦਾ। ਇਹ ਸਾਡੇ ਡੋਰੀ ਆ, ਵੈਸੇ ਹੁਣ ਤਾਂ ਕਿਸੇ ਕਿਸੇ ਘਰੇ ਆ, ਪਰ ਸਾਡੀ ਤਾਈ ਨੇ ਸੰਭਾਲ ਕੇ ਰੱਖੀ ਹੈ।
ਚਾਹ ਜ਼ਰੂਰ ਪਾਉਂਦੀ
ਹਾਂ, ਇਹ ਵੀ ਜ਼ਰੂਰ ਦੱਸਿਓ ਵੀ ਕਿਹਦੇ ਕਿਹਦੇ ਘਰੇ ਹੈਗੀ ਹੈ।
ਹਾਂ।
ਹਾਂਜੀ, ਤੇ ਇੱਕ ਖੁਸ਼ਖਬਰੀ ਸਾਰਿਆਂ ਦੇ ਲਈ ਕਿ ਆਪਾਂ ਅੱਜ 500 subscribe ਪੂਰਾ ਕਰ ਲਿਆ ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਇਸ ਚੈਨਲ ਨੂੰ ਪਿਆਰ ਕੀਤਾ, ਸਪੋਰਟ ਕੀਤੀ, ਲਾਈਕ ਸ਼ੇਅਰ ਕਮੈਂਟ ਕੀਤਾ, ਉਹਨਾਂ ਦਾ ਆਪਣੇ ਦਿਲੋਂ ਹੀ ਧੰਨਵਾਦ। ਤੇ ਅੱਗੇ ਵੀ ਇਸੇ ਤਰ੍ਹਾਂ ਆਪਣੀ ਸਪੋਰਟ ਕਰਦੇ ਰਹੋ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਆਪਾਂ ਨੂੰ ਪਿਆਰ ਦੇਣ ਲਈ ਸਭ ਦਾ ਦਿਲੋਂ ਹੀ ਧੰਨਵਾਦ। ਤੇ ਹੁਣ ਆਪਾਂ ਛੇਤੀ ਤੋਂ ਛੇਤੀ 1000 ਕੰਪਲੀਟ ਕਰਨਾ ਤੇ ਤੁਹਾਡੇ ਪਿਆਰ ਦੀ ਲੋੜ ਹੈ। ਤੇ ਫਿਰ ਵੇਟ ਕਿਸ ਗੱਲ ਦੀ, ਛੇਤੀ ਛੇਤੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਸਾਰਿਆਂ ਦਾ thank you. ਹਾਂਜੀ, ਤੇ ਸ਼ਾਮ ਨੂੰ ਇੱਕ ਦੋ ਕੰਮ ਸੀ, ਮੈਨੂੰ ਕਿਤੇ ਜ਼ਰੂਰੀ ਜਾਣਾ ਪੈ ਗਿਆ ਤੇ ਉੱਥੇ ਆਪਾਂ ਵੀਡੀਓ ਨਹੀਂ ਬਣਾ ਸਕਦੇ ਸੀ, ਤੇ ਇਸ ਕਰਕੇ ਸ਼ਾਮ ਨੂੰ ਫਿਰ ਬਾਅਦ ਚੋਂ ਆਪਾਂ ਗੁਰਦੁਆਰਾ ਸਾਹਿਬ ਚਲੇ ਗਏ। ਤੇ ਪਰਦੇ ਆਪਣੇ ਅੱਜ ਆਏ ਨਹੀਂ ਤੇ ਪਰਦੇ ਆਉਣਗੇ ਕੱਲ੍ਹ ਨੂੰ, ਤੇ ਮੈਂ ਕਿਹਾ ਚਲੋ ਕੱਲ੍ਹ ਨੂੰ ਲਾ ਲਾਂਗੇ। ਤੇ ਉਸ ਤੋਂ ਬਾਅਦ ਸ਼ਾਮ ਨੂੰ ਆਪਾਂ ਘਰੇ ਆ ਗਏ ਸੀ ਤੇ ਅਸੀਂ ਰੋਟੀ ਪਾਣੀ ਖਾ ਕੇ ਹੁਣ ਉੱਪਰ ਆ ਗਏ। ਤੇ ਮੈਂ ਕਿਹਾ ਚਲੋ ਵੀਡੀਓ the and ਕਰਨ ਵਾਲਾ ਰਹਿੰਦਾ ਤੇ ਆਪਾਂ ਐਂਡ ਕਰਦੇ ਹਾਂ। ਤੇ ਐਂਡ ਕਰਨ ਤੋਂ ਪਹਿਲਾਂ ਆ ਇੱਕ ਵੀਡੀਓ ਬਣਾਈ ਹੈ ਤੁਹਾਡੇ ਵਾਸਤੇ। ਹਾਂਜੀ, ਤੇ ਅੱਜ ਹੈਗੀ ਆ 14 ਅਕਤੂਬਰ ਤੇ ਅਟ ਏ ਟਾਈਮ ਆਪਣੀ ਹੈਗੀ ਆ 42 ਵੀਡੀਓ YouTube ਤੇ, ਤੇ 509 ਸਬਸਕ੍ਰਾਈਬਰ ਹੈਗੇ ਆ ਇਸ ਟਾਈਮ। ਤੇ ਆਪਾਂ ਦੀਵਾਲੀ ਤੱਕ ਕਰਨੇ ਆ 1K, ਯਾਨੀ ਕਿ 1000, ਤੇ ਉਹਦੇ ਲਈ ਤੁਹਾਡੀ ਸਪੋਰਟ ਦੀ ਲੋੜ ਹੈ।
ਲੈ
ਤੇ ਵੱਧ ਤੋਂ ਵੱਧ ਆਪਾਂ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਤੇ ਆਪਣੇ ਚੈਨਲ ਦੀ ਸਪੋਰਟ ਜ਼ਰੂਰ ਕਰੋ ਤੇ ਆਪਣੇ ਚੈਨਲ ਨੂੰ ਪਿਆਰ ਦਿਓ।
ਜ਼ਰੂਰ ਕਰੋ।
ਤੁਹਾਡੇ ਪਿਆਰ ਸਦਕਾ ਹੀ ਆਪਾਂ 500 ਤੱਕ ਪਹੁੰਚੇ ਹਾਂ ਤੇ ਹੁਣ ਤੁਹਾਡੇ ਪਿਆਰ ਦੇ ਨਾਲ ਹੀ ਆਪਾਂ 1K ਯਾਨੀ ਕਿ 1000 ਤੱਕ ਪਹੁੰਚਣਾ। ਤੇ ਅਸੀਂ ਵੀ ਫੁੱਲ ਮਿਹਨਤ ਕਰਾਂਗੇ ਤੇ ਤੁਹਾਡੇ ਪਿਆਰ ਦੀ ਲੋੜ ਆ। ਠੀਕ ਹੈ ਖੁਸ਼?
ਹਾਂਜੀ, subscribe ਵੀ ਕਰਾਇਆ ਕਰੋ।
ਤੇ ਸਾਡੀ ਸਪੋਰਟ ਕਰਿਆ ਕਰੋ ਤੇ ਫਿਰ ਅਸੀਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਦੀਵਾਲੀ ਤੱਕ ਆਪਣਾ 1K ਜ਼ਰੂਰ ਕਰਵਾਇਓ ਤੇ ਆਪਣੀ ਸਪੋਰਟ ਲੋੜ ਆ।
ਦੀ ਲੋੜ ਹੈ।
ਤੇ ਵੀਡੀਓ ਅੱਜ ਵਾਲੀ ਕਿੱਦਾਂ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਕਿੱਦਾਂ ਦੀਆਂ ਵੀਡੀਓ ਬਣਾਈਆ ਕਰੀਏ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰਿਓ।
ਜ਼ਰੂਰ ਕਰੋ।
ਤੇ ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ 'ਚ।
ਅਗਲੀ ਵੀਡੀਓ 'ਚ
ਤੇ ਜੇ ਅੱਜ ਵਾਲੀ ਵੀਡੀਓ ਲੱਗੀ ਸ਼ੇਅਰ ਜ਼ਰੂਰ ਕਰਿਓ।
ਕਮੈਂਟ, ਚੈਨਲ ਨੂੰ subscribe ਜ਼ਰੂਰ ਕਰਿਓ। ਮਿਲਦੇ ਹਾਂ ਤੁਸੀਂ ਅਗਲੀ ਵੀਡੀਓ।
ਅਗਲੀ ਵੀਡੀਓ 'ਚ।
Good night, bye bye.
Bye bye.